ਮੈਂ ਮਾਰੇ ਦੇ ਹਾਏ ਆਈ
ਬੋਤਲ ਦੀ ਧੀ, ਬੋਤਲ ਦੀ ਧੀਏ, ਚਾਂਬਲੀ ਤਾਂ ਤੂੰ ਆ ਜਾਦੀ।
ਹਾਏ ਰੱਬਾ, ਨਿਬੜ ਗਏ ਸਾਰੇ ਕੰਮ।
ਹਾਏ ਹਾਏ,
ਇੱਕ ਬੇਬੇ ਨਹੀਂ ਹਾਲੇ ਤੱਕ ਆਈ ਵੀ ਆ ਕੇ ਰੋਟੀ ਰੋਟੀ ਖਾ ਲੇ, ਬਾਕੀ ਕੰਮ ਵੀ ਨਿਬੜ ਜਾਣ ਜਿਹੜੇ ਨਿਬੜ।
ਕੁੜ ਕਰ ਲੈ ਕੰਮ।
ਹਾਂ, ਕਿੱਥੇ ਬਾਕੀ ਸੀਗੀ?
ਲੈ ਤੈਨੂੰ ਨਹੀਂ ਪਤਾ, ਮੈਂ ਬੰਨ ਕੇ ਆਈ ਆ, ਮਸਾਂ ਲੋਟ ਕਰਕੇ ਬੰਨੀਆਂ ਜੈਬਟਾ ਇਹਨਾਂ ਨੇ ਮਸ਼ੀਨ ਲਾ ਰੱਖੀ ਗਈ, ਉਹ ਰੋੜੇ ਜੇ ਕੁੱਟਦੇ ਨੇ। ਆਹ ਖੜਕਾ ਤੈਨੂੰ ਸੁਣਦਾ ਨਹੀਂ ਕਿੰਨਾ ਹੋਈ ਜਾਂਦਾ?
ਬਾਲਾ ਕਰ ਰਹੇ ਨੇ। ਮੈਂ ਵੀ ਸੋਚੀ ਜਾਂਦੀ ਸੀ, ਮੈਂ ਕਿਹਾ ਪਤਾ ਨਹੀਂ ਕਾਹਦੀ ਮਸ਼ੀਨ ਜੀ ਲਾ ਰੱਖੀ ਇਹਨਾਂ ਨੇ।
ਮੈਂ ਤਾਂ ਪਛਤਾਈ ਇਕੱਲੀ ਜਾ ਕੇ, ਮੈਂ ਤੈਨੂੰ ਹੀ ਨਾ ਨਾਲ ਲੈ ਗਈ। ਅੱਜ ਤਾਂ ਮੈਂ ਵੀ ਮਸਾਂ ਖੜਨਗੀਆਂ ਉੱਥੇ, ਤੜਾਉਣਗੀਆਂ, ਦੇਖ ਲਈ ਤੂੰ। ਲੈ ਜੇ ਰੋਟੀ ਰੋਟੀ ਪੱਕ ਗਈ?
ਲੈ ਧੋ ਲਾ ਹੱਥ। ਹਾਂ ਹਾਂ ਬਣ ਗਈ। ਮੈਂ ਸੋਚਿਆ ਮੈਂ ਕਿਹਾ ਬੱਦਲ ਜਾਈ ਜਾਂਦਾ, ਐ ਨਹੀਂ ਪਤਾ ਮੀਂਹ ਆ ਜੇ, ਛੇ ਛੇ ਦੀ ਰੋਟੀ ਲਾ ਲਈ ਫਿਰ ਮੈਨੇ।
ਚੱਲ ਵਧੀਆ ਰਹੀ ਅੱਜ ਤਾਂ ਤੂੰ ਸਿਰੇ ਦੀ ਰਕਾਨ ਬਣ ਗਈ। ਮੈਂ ਵੀ ਐਂ ਦੇਖਦੀ ਤੀ, ਮੈਂ ਕਿਹਾ ਆਊਗਾ ਕਿਸੇ ਪਾਸਿਓਂ ਬੱਦਲ ਚੜ ਕੇ। ਜੇ
ਆ ਡਾਲੋ ਮੰਜਾ ਤੁਸੀਂ, ਮੈਂ ਲਿਆਉਣੀ ਆ ਰੋਟੀ ਪਾ ਕੇ।
ਲਿਆ ਪੁੱਤ। ਆਏ ਹਾਏ, ਅੱਜ ਤਾਂ ਔਖਾ ਹੀ ਕਰਨਗੇ ਇਹ ਭਾਈ। ਇਹ ਫਰਸ਼ ਜਾ ਲਾਉਂਦੇ ਨੇਗੇ ਵਿਹੜੇ 'ਚ, ਕਹਿੰਦੇ ਰੋੜੇ ਕੁੱਟ ਕੇ ਇਸੇ ਤੇ ਘੋਲੂਆ ਪਾ ਦਿਆਂਗੇ। ਮੈਂ ਕਿਹਾ ਚੱਲ ਪਾ ਦੋ।
ਚੱਲ ਕਰੀ ਜਾਣ ਦੇ, ਹੁਣ ਕੀ ਕਹੀਏ। ਆ ਲੋ।
ਚੱਲ ਲਿਆ ਪਾਏ। ਹੈਂ ਕੁੜੇ,
ਹਾਂਜੀ,
ਆ ਰੋਟੀਆਂ ਚੁੱਲ੍ਹੇ ਦੀਆਂ ਤਾਂ ਕੋਈ ਨਹੀਂ ਲੱਗਦੀਆਂ ਭਾਈ।
ਗੈਸ ਤੇ ਲਾਈਆਂ ਨੇ।
ਲੈ ਆਖੇ ਗੈਸ ਤੇ ਲਾਈਆਂ ਨੇ। ਜਿੰਨਾ ਮਰਜ਼ੀ ਸਮਝਾ ਲੈ, ਜਮਾ ਨਹੀਂ ਸਮਝਦੀ ਹੈਗੀ। ਉਹ ਇੰਨਾ ਬਾਲਣ ਪਿਆ, ਛਟੀਆਂ ਗਲੀ ਜਾਂਦੀਆਂ ਨੇ, ਉਹਨਾਂ ਦਾ ਕੀ ਕਰਾਂਗੇ?
ਤੁਹਾਨੂੰ ਕਿਹਾ ਤਾਂ ਸੀਗਾ ਵੀ ਬੱਦਲ ਆਈ ਜਾਂਦਾ, ਹਨੇਰੀ ਆ ਜਾਊਗੀ। ਮੈਂ ਕਿਹਾ ਅੱਗ ਨਹੀਂ ਮੱਚਣੀ, ਤਾਂ ਕਰਕੇ ਮੈਂ ਛੇਤੀ ਛੇਤੀ ਜੀ ਗੈਸ ਤੇ ਲਾ ਲਈ।
ਓਹੋ ਹਾਏ ਬੇ ਰੱਬਾ, ਆਖੇ ਨੇਰੀ ਆ ਜੂਗੀ। ਕਿਹੜਾ ਨੇਰ ਖਾਨਾ ਆ ਰਿਹਾ ਸੀ, ਮੈਨੂੰ ਐਂ ਤਾਂ ਦੱਸ ਦੇ। ਐਡਾ ਕਿੱਡਾ ਕ ਬੱਦਲ ਸੀਗਾ ਹੈ, ਮਾੜੀ ਜੀ ਕੋਈ ਬਦਲੀ ਆਈ ਨਹੀਂ ਤੇ ਇਹਨੂੰ ਬਹਾਨਾ ਮਿਲਿਆ ਨਹੀਂ। ਇਹ ਤਾਂ ਉਹ ਗੱਲ ਹੋ ਗਈ, ਆਖੇ ਮਾਂ ਫਿਰੇ ਫੋਸੀ ਫੋਸੀ ਨੂੰ, ਪੁੱਤ ਕਰੇ ਗਹਾਰੇ ਦਾਨ। ਹੈ ਮੈਂ ਤਾਂ ਸਾਰਾ ਦਿਨ ਗੋਹਾ ਨਹੀਂ ਵੱਢਣ ਦਿੰਦੀ ਪਸ਼ੂਆਂ ਨੂੰ, ਚੱਕ ਕੇ ਪਾਸਦੀ ਆ ਵੀ ਕੋਈ ਬਚਤ ਹੋ ਜੇ। ਨਾ ਇਹਨਾਂ ਨੂੰ ਕੋਈ ਬਚਤ ਦਾ ਨਹੀਂ, ਇਹਨਾਂ ਨੇ ਸੁੱਚ ਮਰੋੜੀ। ਚੱਲ ਬਈ ਵੀਰੋ, ਹੋ ਗਿਆਰਾਂ ਸੌ ਦਾ ਲਾਗੇ ਭਰਨਾ, ਸਸਤਾ ਨਹੀਂ ਹੈਗਾ ਹੁਣ।
ਚਲੋ ਅੱਗੇ ਤੋਂ ਨਹੀਂ ਲਾਉਂਦੀ, ਅੱਗੇ ਤੋਂ ਧਿਆਨ ਰੱਖੂੰਗੀ, ਚੁੱਲ੍ਹੇ ਤੋਂ ਲਾ ਲਿਆ ਕਰੂੰਗੀ ਰੋਟੀ। ਹੁਣ ਤੁਸੀਂ ਕਾਹਨੂੰ ਉਹ ਕਰਦੇ ਹੋ, ਹੁਣ ਤੁਸੀਂ ਰੋਟੀ ਖਾ ਲਓ।
ਮੈਂ ਤਾਂ ਝੁਲਸੂੰਗੀ, ਢਿੱਡ ਤਾਂ ਭਰੂੰਗੀ। ਨਾਲੇ ਮਾੜਾ ਮੋਟਾ ਜੇ ਕਰਦੀਆਂ ਫਿਕਰ, ਸੋਡਾ ਹੀ ਕਰਦੀਆਂ, ਸੋਡਾ ਹੀ ਬਣਦਾ। ਮੈਂ ਸਿਵਿਆਂ 'ਚ ਨਹੀਂ ਲੈ ਜੂੰਗੀ ਚੱਕ ਕੇ ਸਾਰਾ ਕੁਛ। ਜੋੜ ਲਓ ਜੇ ਕੁਛ ਜੁੜਦਾ। ਕੋਈ ਟਾਈਮ ਹੁੰਦਾ ਪੁੱਤ ਪੈਸਾ ਜੋੜਨ ਦਾ, ਕੋਈ ਟਾਈਮ ਹੁੰਦਾ ਖਰਚਾ ਕਰਨ ਦਾ। ਜੇ ਕੋਲੇ ਹੋਵੇ ਤਾਂ ਜਿੰਨਾ ਮਰਜ਼ੀ ਖਰਚਾ ਕਰ ਲੇ, ਪਰ ਜੇ ਜੋੜਾਂਗੇ ਹੀ ਨਹੀਂ ਫਿਰ ਪੈਸਾ ਖੜੂ ਕਿੱਥੋਂ?
ਉਹ ਠੀਕ ਹੈ ਮੰਮੀ, ਅੱਗੇ ਰੋਟੀ ਮੈਂ ਚੁੱਲ੍ਹੇ ਤੇ ਲਾ ਲਿਆ ਕਰੂੰ। ਉਹ ਮੈਂ ਸੋਚਿਆ ਵੀ ਹਨੇਰੀ ਆਈ ਜਾਂਦੀ ਆ, ਜੇ ਮੈਂ ਆਟਾ ਗੁੰਨ ਕੇ ਬਾਹਰ ਰੱਖੂੰਗੀ ਕਿਰਕਰ ਪੈ ਜਾਣੀ ਸੀ, ਫਿਰ ਤੁਸੀਂ ਕਹਿਣਾ ਰੋਟੀ 'ਚ ਕਿਰਕਰ ਆਉਂਦੀ ਆ। ਮੈਂ ਤਾਂ ਜੀ ਭਲਾ ਹੀ ਸੋਚਿਆ ਸੀ, ਮੈਨੂੰ ਕੀ ਪਤਾ ਸੀ ਹੁਣ ਮੇਰੇ ਗਾਲਾਂ ਪੈ ਜਾਣਗੀਆਂ।
ਪੁੱਤ ਇਹਨੂੰ ਗਾਲਾਂ ਨਹੀਂ ਕਹਿੰਦੇ, ਇਹਨੂੰ ਮੱਤ ਕਹਿੰਦੇ। ਮੈਂ ਤੈਨੂੰ ਮੱਤ ਦਿੰਨੀ ਆ, ਤੂੰ ਮਾੜਾ ਮੋਟਾ ਸੋਚ ਕੁਛ। ਅੱਜ ਮੈਂ ਤੇਰੀ ਸੱਸ ਆ, ਕੱਲ ਨੂੰ ਤੈਂ ਵੀ ਕਿਸੇ ਦੀ ਸੱਸ ਬਣਨਾ। ਜੇ ਐਂ ਖਰਚੇ ਖੁੱਲੇ ਚੱਲਦੇ ਰਹੇ ਫੇਰ ਨਹੀਂ ਜੁੜਦਾ ਹੈਗਾ ਕੁਛ।
ਨਾਲੇ ਘਰ ਤਾਂ ਜੋੜਿਆਂ ਤੋਂ ਹੀ ਜੁੜਦੇ ਨੇ, ਸੁਣ ਗਈ ਗੱਲ? ਜੇ ਬਚਤ ਕਰੇਂਗੀ ਤਾਂ ਗਾਹਾਂ ਕੁਛ ਬਣੂਗਾ, ਐਵੇਂ ਨਹੀਂ ਅਗਲਾ ਕਹਿੰਦਾ ਫਲਾਨੀ ਬੁੜੀ ਰਕਾਨ ਹੈ, ਪੈਸਾ ਬਹੁਤ ਬਣਾਈ ਬੈਠੀ ਆ ਭਾਈ ਪੇਟੀ 'ਚ ਗੋਜੀ ਦਾ। ਗੋਜੀ ਨੂੰ ਕਿਹੜਾ ਉਹ ਬਾਹਰੋਂ ਡਾਕੇ ਮਾਰ ਕੇ ਲਿਆਉਂਦੀਆਂ ਨੇ, ਆਈਂ ਬਣਦੇ ਆ ਪੁੱਤ। ਆ ਬਚਤ ਦੇਖ ਲੈ ਬਾਲਣ ਨਾਲ ਨਾ ਕਿੱਡੀ ਹੁੰਦੀ ਐ। ਜੇ ਸਿਲੰਡਰ ਭਰਾਵਾਂਗੇ ਤਾਂ ਮਹੀਨਾ ਨਹੀਂ ਚੱਲਦਾ। ਆ ਗਿਆਰਾਂ ਸੌ ਰੁਪਏ ਮਹੀਨੇ ਦਾ ਲੈ, ਸਿੱਧਾ ਜੋੜ ਲੈ, ਕਿੰਨਾ ਬਣ ਗਿਆ ਸਾਲ ਦਾ?
ਮੰਮੀ, ਤੁਸੀਂ ਕਿਹੋ ਜਿਹੀਆਂ ਗੱਲਾਂ ਕਰਦੇ ਹੋ? ਹੁਣ ਮੈਂ ਇੱਥੇ ਜੋੜ ਜੜੀਆ ਕਰਨ ਬੈਠੀ ਆ, ਤੁਸੀਂ ਤਾਂ ਸਵੇਰੇ ਸਵੇਰੇ ਉਹ ਲੱਗ ਜਾਂਦੇ ਹੋ ਬੋਲਣ। ਚੱਲ ਜੇ ਰੋਟੀ ਦੀ ਲੋੜ ਹੋਈ ਮੈਨੂੰ ਬਾਜ ਮਾਰ ਦਿਓ, ਮੈਂ ਤਾਂ ਅੰਦਰ ਜਾ ਕੇ ਬੈਠਦੀ ਆ।
ਲੈ ਆਖੇ ਰੋਟੀ ਦੀ ਲੋੜ ਹੋਈ ਤਾਂ ਬਾਜ ਮਾਰ ਦਿਓ। ਹੁਣ ਭੁੱਖ ਮੈਨੂੰ ਕਿੱਥੇ ਰਹਿ ਗਈ? ਇਹ ਤਾਂ ਜਮਾਂ ਹੀ ਲਾਤੀ ਘਰ ਨੂੰ ਤੰਗਲੀ। ਮੈਨੂੰ ਤਾਂ ਲੱਗਦੀ ਆ ਦੋ ਤਿੰਨ ਕਿਲੋ ਫੂਕਤਾ ਹੋਊਗਾ ਗੈਸ। ਆ ਰੋਟੀਆਂ ਤਾਂ ਦੇਖ ਕਿਵੇਂ ਮਚਾਈਆਂ ਨੇ, ਐ ਸਮਾਰ ਸਮਾਰ ਕੇ ਉੱਤੇ ਹੀ ਫੂਕੀ ਗਈ ਆ ਤਵੇ ਤੇ, ਪਾਸਾ ਹੀ ਨਹੀਂ ਥੱਲੇ ਰੋਟੀ ਦਾ। ਨਾ ਬਈ, ਐਈਆਂ ਐਈਆਂ ਨੂੰਹਾਂ ਨਹੀਂ ਬਚਤ ਕਰਦੀਆਂ ਹੈਗੀਆਂ। ਕਿੰਨੇ ਹੀ ਸਮਝਾ ਲੈ, ਇਹਦੇ ਦਿਮਾਗ 'ਚ ਤਾਂ ਨਾ ਪਤਾ ਨਹੀਂ ਕੀ ਤੂੜੀ ਭਰੀ ਹੋਈ ਐ। ਮੇਰੇ ਵਾਲੀ ਗੱਲ ਵੜਦੀ ਨਹੀਂ ਕਿਸੇ ਖਾਨੇ 'ਚ, ਜਿੰਨਾ ਮਰਜ਼ੀ ਸਮਝਾ ਲਾਂ ਉੱਥੇ ਦੀ ਉੱਥੇ ਗੱਲ। ਕਿੱਥੇ ਲੰਘਦੀ ਆ ਹੁਣ ਰੋਟੀ? ਚੱਲ ਐਂ ਕਰਦੀ ਆ, ਹੁਣ ਝੁਲਸਣੀ ਤਾਂ ਪਊ। ਇੱਕ ਰੋਟੀ ਹੁਣ ਖਾ ਲੈਣੀ ਆ, ਦੁਪਹਿਰੇ ਫੇਰ ਪਕਾਊਗੀ, ਨਹੀਂ ਫਿਰ ਆਥਣੇ ਸਿਆ ਐਂ ਡੰਗ ਲਾਉਣਾ ਪਊਗਾ। ਆਪ ਬਚਤ ਕਰ ਲੈਣੀ ਆ ਫਿਰ, ਹੋਰ ਕੀ ਐ। ਇਹਨਾਂ ਨੂੰ ਤਾਂ ਹੈ ਨਹੀਂ ਬਚਤ ਦਾ ਕੋਈ ਮਾੜਾ ਮੋਟਾ ਨਹੀਂ ਬੰਦਾ ਐਂ ਦੇਖ ਲੈਂਦਾ ਵੀ ਇੰਨੇ ਇੰਨੇ ਖਰਚੇ ਨੇਗੇ। ਮੈਨੂੰ ਤਾਂ ਨਹੀਂ ਲੱਗਦਾ ਵੀ ਇਹ ਲੀ ਤੇ ਆ ਜੂਗੀ। ਪੁੱਤ ਪੁੱਤ ਕਹਿ ਕੇ ਤਾਂ ਬਥੇਰਾ ਦੇਖ ਲਿਆ, ਹੁਣ ਤਾਂ ਇਦੂ ਗਾਹਾਂ ਫਿਰ ਝਾਟੇ 'ਚ ਹੱਥ ਪਵਾਊਗੀ ਮੈਥੋਂ।
ਹਾਏ।
ਜਿਹੜੇ ਮਰਜ਼ੀ ਕੰਮ ਵਗ ਜਾ, ਸਾਰਾ ਦਿਨ ਲੱਗ ਜਾਂਦਾ।
ਹਾਂ
ਇਹ ਕਿਵੇਂ ਪੈ ਗਈ? ਸੱਚ ਪੈ ਗਈ ਸਰਜਾ ਬੰਨ ਕੇ। ਆਓ, ਕੀ ਹੋ ਗਿਆ ਤੈਨੂੰ?
ਹਾਂ ਹਾਏ
ਸਰਜਾ ਬੰਨੀ ਪਈ ਆ, ਕੀ ਹੋ ਗਿਆ? ਨਹੀਂ
ਜੀ, ਦਰਦ ਕਰੀ ਜਾਂਦਾ ਸਿਰ ਮੇਰਾ ਤਾਂ ਬਾਹਲਾ, ਸਿਰ ਦਰਦ ਕਰੀ ਜਾਂਦਾ।
ਹੈ ਕੋਈ ਗੋਲੀ ਗੋਲੀ ਲੈ ਲੈ ਫਿਰ।
ਜੀ ਗੋਲੀ ਵੀ ਲੈ ਲਈ, ਫਰਕ ਹੀ ਨਹੀਂ ਪੈ ਰਿਹਾ। ਹਾਏ, ਚੀਸਾਂ ਪੈਂਦੀਆਂ ਨੇ।
ਗੋਲੀ ਵੀ ਲੈ ਲਈ?
ਹੋਰ ਜੀ।
ਬੁਖਾਰ ਬਖੂਰ ਤਾਂ ਨੀ ਤੈਨੂੰ?
ਨਾ, ਬੁਖਾਰ ਨਹੀਂ, ਸਿਰ ਸਿਰ ਦੁਖੀ ਜਾਂਦਾ।
ਨਾ, ਬੁਖਾਰ ਨਹੀਂ ਹੈਗਾ। ਫਿਰ ਐ ਕਰ ਲੈ, ਜੇ ਨਹੀਂ ਹਟਦਾ ਦੂਜਾ ਤਰੀਕਾ ਅਪਣਾ ਲੈ ਆਪਣਾ।
ਹਾਂਜੀ। ਹੂੰ। ਦੂਜਾ ਕਿਹੜਾ ਈ?
ਐ ਕਰ, ਤੂੰ ਚਾਹ ਦੀ ਘੁੱਟ ਲਿਆ ਬਣਾ ਕੇ, ਨਾਲੇ ਤਾਂ ਤੂੰ ਪੀ ਲਈ, ਨਾਲੇ ਮੈਂ ਪੀ ਲੂੰ।
ਜੀ
ਟੌਪ ਦੀ ਚਾਹ ਬਣਾ ਲਿਆ, ਚਾਹ ਨਾਲ ਐ ਸਿਰ ਹਟ ਜੂ ਤੇਰਾ ਇਹ।
ਜੀ ਮੇਰੀ ਸੁਣੋ ਗੱਲ, ਗੁੱਸਾ ਤਾਂ ਕਰਿਓ ਨਾ, ਮੇਰੇ ਤੋਂ ਨਹੀਂ ਬਣਾਈ ਜਾਂਦੀ ਚਾਹ ਜੀ। ਸਿਰ ਦੁਖੀ ਜਾਂਦਾ, ਕਹਿੰਦੇ ਚਾਹ ਬਣਾ ਲਾ।
ਕਹਿੰਦੀ ਮੈਂ ਇੱਥੋਂ ਨਹੀਂ ਬਣਾਈ ਜਾਂਦੀ ਚਾਹ। ਕਿਉਂ, ਕਾਹਤੋਂ ਨਹੀਂ ਬਣਾਈ ਜਾਂਦੀ ਤੇਤੋਂ? ਜਾ ਕੇ ਮਾੜਾ ਜਿਹਾ ਗੈਸ ਤੇ ਇੱਕ ਗਲਾਸ ਪਾਣੀ ਦਾ ਪਾ ਲਾ, ਬਾਕੀ ਦੁੱਧ ਠੋਕਾ, ਮਿੰਟ 'ਚ ਬਣਾ ਲਿਆ।
ਇਹੀ ਤਾਂ ਰੌਲਾ, ਗੈਸ ਤੇ ਤਾਂ ਐ ਬਣ ਜਾਂਦੀ ਆ, ਬਣਾਉਣੀ ਤਾਂ ਚੁੱਲ੍ਹੇ ਤੇ ਆ। ਪਾਥੀਆਂ ਭੰਨੋ, ਅੱਗ ਲਾਓ, ਧੂਏ 'ਚ ਫੂਕੋ, ਫੇਰ ਕਿਤੇ ਚਾਹ ਬਣਦੀ ਆ।
ਮੇਰੇ ਤੋਂ ਨਹੀਂ ਬਣਦੀ।
ਲੈ ਕਹਿੰਦੀ ਚੁੱਲ੍ਹੇ ਤੇ ਚੁੱਲ੍ਹੇ ਤੇ ਬਣਾਉਣੀ ਹੈ। ਨਹੀਂ, ਚੁੱਲ੍ਹੇ ਤੇ ਕਾਹਤੋਂ ਬਣਾਉਣੀ ਹੈ? ਗੈਸ ਤੇ ਬਣਾ ਲਾ ਤਾਂ।
ਜੀ ਮੇਰੀ ਗੱਲ ਸੁਣੋ, ਪਰਸੋਂ ਮੈਂ ਮੰਮੀ ਨੂੰ ਰੋਟੀ ਲਾ ਕੇ ਦੇਤੀ ਗੈਸ ਤੇ, ਮੈਨੂੰ ਪਤਾ ਕਿੰਨਾ ਕੁਛ ਸੁਣਾਇਆ। ਉਹ ਗੱਲ ਜਿਹੜੀ ਮੈਂ ਕਦੇ ਸੁਣੀ ਨਹੀਂ, ਮੈਂ ਮਾਂ ਤੋਂ ਸੁਣ ਲਈ ਤੁਹਾਡੀ ਤੋਂ। ਕਹਿੰਦੀ ਚੁੱਲ੍ਹਾ ਚੁੱਲ੍ਹੇ ਤੇ ਨਹੀਂ ਤੇਤੋਂ ਰੋਟੀ ਲੈਂਦੀ, ਤੇਤੋਂ ਐ ਨਹੀਂ ਹੁੰਦਾ, ਤੇਤੋਂ ਐ ਨਹੀਂ ਹੁੰਦਾ, ਗੈਸ ਦੀ ਕੁੱਛੜ 'ਚ ਵੜੀ ਰਹਿੰਦੀ ਆ, ਤੂੰ ਐ ਨਹੀਂ ਕਰਦੀ, ਤੂੰ ਉਹ ਨਹੀਂ ਕਰਦੀ। ਮੇਰੀ ਸੁਣੋ ਗੱਲ ਜੀ, ਦੇਖੋ ਤੁਸੀਂ ਤਾਂ ਇਹ ਘਰ ਦੇ ਮੈਂਬਰ ਹੋ, ਮੈਨੂੰ ਤਾਂ ਉਹ ਸਮਝਦੀ ਆ ਬਗਾਨੀ। ਤੁਸੀਂ ਐ ਕਰੋ, ਤੁਸੀਂ ਗੈਸ ਤੇ ਧਰ ਲਓ ਚਾਹ, ਮੈਨੂੰ ਨਾਲੇ ਮੈਨੂੰ ਕੁਝ ਕਹਿਣਾ ਨਹੀਂ ਉਹਨੇ, ਤੁਸੀਂ ਬਣਾ ਲਓ, ਐ ਹੋਊਗਾ ਉਹਨੂੰ ਵੀ ਮੇਰੇ ਮੁੰਡੇ ਨੇ ਬਣਾ ਲਈ ਚਾਹ। ਜਾ ਵਗ ਜਾਓ।
ਬਹਾਨਾ ਮਾਰਤਾ ਨਾ।
ਜੀ ਬਹਾਨਾ ਨਹੀਂ, ਮੈਂ ਸੱਚੀ ਮੈਂ ਬਹੁਤ ਕੁਝ ਸੁਣਿਆ ਤੇਰੀ ਮਾਂ ਤੋਂ। ਮੈਨੂੰ ਤਾਂ ਬਗਾਨੀ ਸਮਝਦੀ ਆ ਉਹ, ਮੈਨੂੰ ਤਾਂ ਇਹੀ ਹੋ ਗਿਆ ਵੀ ਬਸ ਆ ਗਈ ਇੱਥੇ ਬਗਾਨੀ ਧੀ, ਕਰੀ ਜਾਵੇ ਇੱਥੇ। ਤੈਨੂੰ ਪਤਾ ਜਦੋਂ ਮੈਂ ਵਿਆਹ ਕੇ ਆਈ ਸੀ ਕਿੰਨੀ ਸੋਹਣੀ ਹੁੰਦੀ ਸੀ, ਹੁਣ ਚੁੱਲ੍ਹੇ ਮੂਹਰੇ ਬਹਿ ਕੇ ਫੂਕਾ ਮਾਰ ਮਾਰ ਧੂੰਆਂ ਮੂੰਹ ਤੇ ਪੈਂਦਾ, ਦੇਖੀ ਕਹੇ ਜੀ ਹੋ ਰਹੀ ਆ। ਤੈਨੂੰ ਤਾਂ ਕਦਰ ਹੀ ਨਹੀਂ ਹੈਗੀ।
ਕਹਿੰਦੀ ਤੂੰ ਬਣਾ ਲਾ ਚਾਹ। ਹੁਣ ਭਲਾ ਬੰਦਾ ਚਾਹ ਬਣਾਉਂਦਾ ਸੋਹਣਾ ਲੱਗਦਾ ਯਾਰ?
ਜੇ ਹੁਣ ਗੈਸ ਤੇ ਤੁਹਾਨੂੰ ਕੁਝ ਕਹਿਣਾ ਨਹੀਂ, ਚਾਹ ਬਣਾਉਣ 'ਚ ਦੱਸ ਮੈਂ ਅੱਗੇ ਤੁਹਾਨੂੰ ਕਦੇ ਕੁਝ ਬਣਾ ਕੇ ਨਹੀਂ ਦਿੱਤਾ ਹੀ।
ਚੱਲ ਮੈਂ ਤਾਂ ਉਹ ਗੱਲ ਕਰਦਾ ਵੀ ਬੰਦਾ ਸੋਹਣਾ ਲੱਗਦਾ ਹੈ, ਪਰ ਹੁਣ ਬਣਾਉਣੀ ਤਾਂ ਪਊਗੀ, ਸੋਹਣਾ ਲੱਗੇ ਜੇ ਨਾ ਲੱਗੇ।
ਐਂ ਕਾਹਨੂੰ ਕਰਦੇ ਜੀ, ਬਣਾ ਲਓ ਬਣਾ ਲਓ।
ਬਣਾ ਲੈਣਾ ਚਾਹ, ਬੜਾ ਯਾਰ ਪੰਗਾ ਛਿੜੇ।
ਮੇਰੀ ਗੱਲ ਸੁਣ ਕੇ ਜਾਇਓ। ਐਂ ਕਹਿੰਦੀ ਸੀਗੀ ਮੈਂ ਵੀ ਘੁੱਟ ਪਾਣੀ ਦਾ ਮੇਰਾ ਵੀ ਪਾ ਲਿਓ।
ਹਾਂ, ਆਹ ਗੱਲ ਤੀ, ਆਹ ਗੱਲ ਐ, ਘੁੱਟ ਪਾਣੀ ਦਾ ਮੇਰਾ ਪਾ ਲਿਓ।
ਹੋਰ ਜੀ ਬਾਜ ਮਾਰ ਲਿਓ, ਮੈਂ ਪੈਣ ਲੱਗੀ ਆ, ਜਦੋਂ ਚਾਹ ਬਣ ਗਈ ਮੈਨੂੰ ਠਾਲ ਲਿਓ।
ਹੋਰ ਜੀ, ਮੈਂ ਜਾਣਦਾ ਤੇਰੀ ਸ਼ੇਰੀ ਨੂੰ ਜਾਣਦਾ, ਬਣ ਕੇ ਲੋਥ ਪੈ ਗਈ ਉਰੇ। ਤਿੰਨ ਸੌ ਪੈਂਹਠ ਚਲਿੱਤਰ ਨਾਰ ਦੇ, ਸਾਰਾ ਸਾਲ ਬੰਦੇ ਨੂੰ ਮਾਰ ਦੇ। ਉਹੀ ਨਹੀਂ ਕਿਸੇ ਸਿਆਣੇ ਬੰਦੇ ਨੇ ਕਹੀ ਗੱਲ ਇਹ।
ਵਗ ਜਾਓ ਜੀ, ਬਣਾ ਲਓ ਤੁਸੀਂ ਚਾਹ। ਮੇਰੇ ਸਰਾਣੇ ਖੜੇ, ਮੇਰੇ ਤਾਂ ਸਿਰ ਪਹਿਲਾਂ ਹੀ ਦੁਖੀ ਜਾਂਦਾ, ਉੱਤੋਂ ਦੀ ਸਰਾਣੇ ਖੜੇ ਬੋਲੀ ਜਾਂਦੇ ਹੋ। ਜਾ ਵਗ ਜਾਓ।
ਕਿਧਰੇ ਨਹੀਂ ਮਰਦੀ ਤੂੰ।
ਆਹੋ ਆਹੀ ਚਾਹੁੰਦੇ ਹੋ ਵੀ ਮੈਂ ਮਰ ਜਾ। ਗੱਲਾਂ ਕਰਦਾ ਚਲਿੱਤਰਾਂ ਦੀਆਂ, ਹਾਲੇ ਤਾਂ ਮੈਂ ਕੋਈ ਚਲਿੱਤਰ ਖੇਡਿਆ ਨਹੀਂ, ਜੇ ਕਿਤੇ ਚਲਿੱਤਰ ਖੇਡਣ ਤੇ ਆ ਗਈ ਨਾ ਫੇਰ ਪਤਾ ਨਹੀਂ ਕੀ ਬਣੂ। ਸਾਰੇ ਤੁਹਾਡੇ ਘਰਦਿਆਂ ਨੂੰ ਨਾ ਬਾਣੀ ਪਾ ਕੇ ਰੱਖੂੰ। ਗੱਲਾਂ ਮਾਰਦੇ ਨੇਗੇ। ਹਾਏ ਇੱਕ ਤਾਂ ਸਿਰ ਦੁਖ ਰਿਹਾ, ਬਣਾ ਲਓ ਜੀ ਚਾਹ। ਹਾਏ।
ਲੈ ਅੱਜ ਤਾਂ ਧੁੱਪ ਵੀ ਬਹੁਤ ਸੋਹਣੀ ਨਿਕਲੀ ਹੋਈ ਆ, ਫਿਰ ਹਵਾ ਵੀ ਲੱਗ ਜੂਗੀ ਪਾਥੀਆਂ ਜਿਹੀਆਂ ਨੂੰ। ਮੈਨੂੰ ਲੱਗਦਾ ਨਾ ਪੱਥੇ ਆਵਾਂ, ਹੁਣ ਮੌਕਾ ਹੈ। ਜੇ ਮੈਂ ਕਾਲ ਕਰ ਲਈ, ਇਹਦਾ ਕੀ ਪਤਾ ਕਿਹੜੇ ਵੇਲੇ ਤੰਬੂ ਤਾਣ ਕੇ ਖੜ ਜੇ, ਫਿਰ ਇਹ ਨਹੀਂ ਦਸ ਦਸ ਦਿਨ ਅੱਖ ਖੋਲਦਾ ਹੈਗਾ। ਕਹਿੰਦੇ ਨੇ ਸੂਰਜ ਨੂੰ ਜੇਲ੍ਹ ਹੋ ਗਈ। ਆ ਹੁਣ ਹੀ ਮੌਕਾ ਹੈਗਾ, ਹੁਣ ਪਾਥੀਆਂ ਜਿਹੀਆਂ ਸੁੱਕ ਜਾ ਕਰਨਗੀਆਂ, ਨਹੀਂ ਤਾਂ ਫਿਰ ਗਾਹਾਂ ਸੁੱਕਣੀਆਂ ਵੀ ਨਹੀਂ।
ਚੱਲ ਮਨਾ, ਦੇਖਦੀ ਕੀ ਆ, ਪੱਥ ਕੇ ਆ ਹੈ। ਪਾਥੀਆਂ ਦਾ ਪੱਥਣ ਵਗ ਜੂ ਸਿਲੰਡਰ। ਲੈ ਹੁਣ ਇਹਦੇ ਮੂੰਹ ਕਣੀ ਝਾਕੀ ਜਾਵਾਂ ਵੀ ਰੋਟੀਆਂ ਪਕਾ ਲੈ ਭਾਈ। ਪਤਾ ਨਹੀਂ ਕਿਉਂ ਐਂ ਕਰਦੀ ਐ। ਤੂੰ ਟਾਈਮ ਸਿਰ ਰੋਟੀਆਂ ਜਿਹੜੀਆਂ ਚਾਰ ਲਾਉਣੀਆਂ ਨੇ ਲਾ ਕੇ ਰੱਖ ਦੇ। ਇਹ ਛਿਆਰ ਐ, ਇਹਨੂੰ ਆਇਆ ਵੀ ਉਧਰ ਬਾੜੇ 'ਚ ਵੀ ਢੇਰ ਲੱਗਿਆ ਪਿਆ ਗੋਹੇ ਦਾ, ਬੁੜੀ ਪੱਥਣ ਜਾਊਗੀ ਵੀ ਫਿਰ ਮੈਂ ਰੋਟੀਆਂ ਲਾ ਲੂੰ। ਕੋਈ ਗੱਲ ਨਹੀਂ, ਜੇ ਤੂੰ ਡਾਣੀ ਡਾਣੀ ਐ ਨਾ, ਸੱਸ ਤੇਰੀ ਪੱਤੇ ਪੱਤੇ ਆ। ਦੇਖਦੀ ਜਾ, ਜਿੰਦਾ ਲਾ ਕੇ ਜਾਊਂ ਰਸੋਈ ਨੂੰ। ਤੈਨੂੰ ਮੈਂ ਪਕਵਾਉਣੀ ਆ ਗੈਸ ਤੇ ਖਿੱਚ ਗਈ ਤੂੰ।